ਹੁਣ ਮੰਨ ਕੇ ਬਈ ਮੈਂ ਤਾਂ ਇੱਕ ਗੱਲ ਕਹਿਣਾ, ਜਿੰਨੇ ਆ ਫੇਸਬੁੱਕ ਯੂਟਿਊਬ ਤੇ ਪਾਣੀ ਤੁਰੇ ਫਿਰਦੇ ਆ, ਬਹੁਤ ਬੰਦੇ ਇਹ ਗੱਲ ਨੂੰ ਟਿੱਚਰਾਂ ਕਰਦੇ ਆ। ਮੈਂ ਅੱਗੇ ਵੀ ਇੰਟਰਵਿਊ 'ਚ ਕਿਹਾ ਸੀ, ਮੈਂ ਹੁਣ ਵੀ ਕਹਿਣਾ, ਮੈਂ ਸਾਰੀ ਉਮਰ ਹੀ ਕਹੂੰਗਾ ਵੀ ਇਹ ਪਾਣੀ ਫੇਕ ਨਹੀਂ ਹੁੰਦੇ, ਨਾ ਪਾਣੀ ਫੇਕ ਹੈਗੇ ਸੀ, ਨਾ ਹੋਣੇ ਆ ਨਾ ਹੋਣ, ਠੀਕ ਆ। ਇਹ ਪਾਣੀ ਵੀ ਸਹੀ ਸੀ, ਸਾਰਾ ਕੁਝ ਸਹੀ ਹੁੰਦਾ, ਖੇਡ ਵੀ ਸਹੀ ਹੁੰਦੀ ਆ। ਇਹ ਪਾਣੀ ਕਿਵੇਂ ਵਾਇਰਲ ਹੋਏ ਹੁੰਦੇ ਆ, ਠੀਕ ਹੈ। ਵਾਇਰਲ ਹੋਣ ਦਾ ਕਾਰਨ ਹੁੰਦਾ ਇੱਕ, ਮੰਨ ਕੇ ਚੱਲੋ ਮੈਂ ਕਿਸੇ ਨੂੰ ਕੁਛ ਦੱਸਤਾ, ਮੇਰੇ ਮੈਂ ਕਿਸੇ ਨੂੰ ਦੱਸਤਾ ਜਾਂ ਮੈਨੂੰ ਕਿਸੇ ਨੇ ਦੱਸਤਾ ਵੀ ਗੱਗਿਆ ਯਾਰ ਐਂ ਨਹੀਂ ਐਂ ਛੱਡ ਲਾ, ਸਮਾਨ ਲਿਖ ਲਾ, ਠੀਕ ਆ। ਜਾਂ ਮੈਂ ਕਿਸੇ ਦਾ ਚੇਲਾ ਬਣ ਗਿਆ ਤੇ ਮੇਰੇ ਬਾਈ ਚਾਂਸ ਯਾਰ ਉੱਡੇ ਨਹੀਂ, ਠੀਕ ਆ, ਮੇਰਾ ਮੂਹਰਲੇ ਬੰਦੇ ਨਾਲ ਫਰਕ ਪੈ ਗਿਆ, ਮੇਰੇ ਕਬੂਤਰ ਉੱਡੇ ਨਹੀਂ, ਮੇਰਾ ਫਰਕ ਪੈ ਗਿਆ, ਤੇ ਮੈਂ ਕੀ ਕਰਨਾ, ਚੱਕ ਕੇ ਵੀ ਆਪਣੇ ਤਾਂ ਉੱਡੇ ਨਹੀਂ ਪਾ ਦੇ, ਨਾਲੇ ਤਾਂ ਬੱਲੇ ਬੱਲੇ, ਨਾਲੇ ਅਗਲੇ ਦੇ ਉੱਡਣ ਨਾ ਉੱਡਣ ਅਗਲਾ ਦੇਖੀ ਜਾਊ ਆਪੇ ਵੀ ਆਪਾਂ ਕਿਹੜਾ ਪੈਸੇ ਲੈਤਾ ਫ੍ਰੀ 'ਚ ਪਾਇਆ। ਉਹ ਗੱਲ ਕੀ ਆ, ਮੈਨੂੰ ਹੁਣ ਐਂ ਤਾਂ ਅਗਲੇ ਨੇ ਤਾਂ ਮੈਨੂੰ ਸਹੀ ਦੱਸਿਆ, ਕੀ ਪਤਾ ਬਾਈ ਮੇਰੇ ਕਬੂਤਰ ਨਾ ਸਹੀ ਹੋਣ, ਤੰਦਰੁਸਤ ਨਾ ਹੋਣ, ਜਾਂ ਮੇਰੀ ਖੁਰਾਕ ਮਾੜੀ ਹੋਵੇ, ਜਾਂ ਕੋਈ ਗਲਤ ਚੀਜ਼ ਮੈਥੋਂ ਦਿੱਤੀ ਗਈ ਹੋਵੇ ਜਾਨਵਰਾਂ ਨੂੰ, ਦਵਾਈਆਂ ਹੀ ਹੁਣ ਇਹੋ ਜਿਹੀਆਂ ਆਉਂਦੀਆਂ, ਕੋਈ ਮੈਥੋਂ ਗਲਤ ਪੈ ਗਿਆ ਹੋਵੇ ਪਾਣੀ ਦੇ ਵਿੱਚ ਲਿਕੁਇਡ ਕੋਈ, ਮੰਨ ਕੇ ਚੱਲੋ, ਜਾਂ ਕੋਈ ਹੋਰ ਵੀ ਬਹੁਤ ਕੁਝ ਹੋ ਜਾਂਦਾ। ਮੰਨ ਕੇ ਚੱਲੋ ਪਾਣੀ 'ਚ ਸਮਾਨ ਮੈਥੋਂ ਪੁਰਾਣਾ ਪੁਰਾਣਾ ਲਿਆਂਦਾ, ਵਿੱਚ ਪਾਣੀ ਦੇ ਵਿੱਚ ਸਮਾਨ ਇਹੋ ਜਿਹੇ ਨੇ, ਜੇ ਕਿਤੇ ਮਾੜਾ ਜਿਹਾ ਵੀ ਕੋਈ ਵੱਧ ਘੱਟ ਪੈ ਜਾਏ ਨਾ, ਕਬੂਤਰ ਤਾਂ ਫੁਰਰ ਹੋਣ ਲੱਗ ਜਾਂਦੇ ਉੱਲੇ ਤੇ। ਪਾਣੀ ਦੇ ਵਿੱਚ ਚੀਜ਼ਾਂ ਇਹੋ ਜਿਹੀਆਂ, ਮੰਨ ਕੇ ਚਲੋ ਕਸਤੂਰੀ ਆ, ਗੁਲਾਬ ਆ ਤੇ ਪਿਪਲਾ ਮਿੰਟ ਆ, ਇਹ ਤਾਂ ਤਿੰਨ ਚੀਜ਼ਾਂ ਪੱਕੀਆਂ ਇਹ ਜਿਹੀਆਂ, ਇਹ ਤਾਂ ਤੇ ਕਬੂਤਰ ਉੜਨ ਤੋਂ ਸ਼ੁਰੂ ਹੋ ਜਾਂਦਾ ਇਹਦੇ ਨਾਲ, ਭੱਜਦਾ ਬਹੁਤ ਆ ਕਬੂਤਰ। ਜੇ ਮਾੜਾ ਮੋਟਾ ਡੋਜ਼ ਵੱਧ ਪੈ ਗਈ ਜਾਂ ਗਲਤ ਪੈ ਗਿਆ ਤੇ ਹੋਣਾ ਹੀ ਹੋਣਾ, ਕਿਉਂਕਿ ਜਿਹੜੀ ਖੁਸ਼ਬੂ ਵਾਲੀ ਚੀਜ਼ ਕੋਈ ਵੀ ਪਾਉਂਗੇ ਨਾ ਤੁਸੀਂ ਪਾਣੀ ਦੇ ਵਿੱਚ, ਉਹਨੇ ਉਹਨੇ ਆਪਦਾ ਅਸਰ ਦਿਖਾਉਣਾ ਹੀ ਦਿਖਾਉਣਾ। ਜਦੋਂ ਪਾਣੀ ਦੇਣ ਲੱਗੇ ਕਦੇ ਕੁਦਰਤੀ ਨੱਕ ਤੇ ਹੱਥ ਲੱਗ ਗਿਆ ਤਾਂ ਸਮਝ ਲੈ ਤੁਹਾਡਾ ਕਬੂਤਰ ਗਿਆ। ਬਹੁਤ ਦੇਖ ਕੇ ਦੇਣਾ ਪੈਂਦਾ ਪਾਣੀ ਬਣਿਆ ਹੋਇਆ। ਉਹ ਚੀਜ਼ ਆ ਵੀ ਉਹ ਵਾਇਰਲ ਹੋ ਜਾਂਦੀ ਆ, ਅਗਲਾ ਪਾ ਆਂਦਾ ਮੂਹਰਲੇ ਵਿੱਚ। ਕਈ ਵਾਰੀ ਕੋਈ ਮਿਹਨਤੀ ਮੁੰਡੇ ਹੁੰਦੇ ਆ, ਹੁਣ ਮੈਂ ਦੇਖਦਾ ਵੀ ਕਈ ਵਾਰੀ ਮੈਂ ਕਸਤੂਰੀ ਵਾਲਾ ਪਾਣੀ ਪਾਇਆ ਸੀਗਾ ਇੱਕ, ਮੈਨੂੰ ਸਪੈਸ਼ਲ ਬੰਦੇ ਨੇ ਲਿਖਾਇਆ ਤੇ ਸਪੈਸ਼ਲ ਕਿਹਾ ਵੀ ਇਹ ਤੂੰ ਪਾਉਣਾ ਹੀ ਪਾਉਣਾ, ਮੈਂ ਪਾਇਆ, ਉਹਨੇ ਦੱਸ ਵੀ ਦਿੱਤਾ ਵੀ ਐਂ ਲਾਉਣਾ, ਆਹ ਗੱਲ ਆ, ਪਤਾ ਵੀ ਗੋਲੀ ਦੱਸਿਆ ਉਹਨੇ ਵੀ ਗੋਲੀ ਲਾਉਂਦੀ ਸੀ, ਤਾਂ ਤੂੰ ਗੋਲੀ ਦੱਸਦੀ, ਮੈਂ ਆਪਾਂ ਦੱਸਤੀ, ਵਿੱਚ ਬੰਦਿਆਂ ਦੇ ਉੱਡ ਗਏ। ਮੈਨੂੰ ਫੋਨ ਲਾਇਆ ਬਾਈ ਧੰਨਵਾਦ, ਆਪਣਾ ਕਾਹਦਾ ਧੰਨਵਾਦ ਆ, ਮੈਂ ਐਵੇਂ ਨੰਬਰ ਬਣਾਈ ਜਾਂਦਾ ਉੱਥੇ, ਤੇ ਵਿੱਚ ਬੰਦੇ ਕੀ ਪਤਾ ਕਿੰਨੇ ਕੁ ਦਿਨ ਉੱਡੇ ਹੋਣੇ, ਉਹ ਪਾਣੀ ਨੇ ਕਿੰਨੇ ਕੁ ਰਗੜਤੇ ਹੋਣੇ ਆ, ਵੀ ਉੱਡੇ ਨਹੀਂ ਹੋਣੇ ਬੰਦਿਆਂ ਦੇ। ਹੁਣ ਜਿਹੜੇ ਦੋ ਚਾਰ ਉੱਡ ਗਏ, ਮੈਂ ਉਹਨਾਂ ਦੇ ਦਿਖਾ ਕੇ ਮੈਂ ਆਪਦੇ ਨੰਬਰ ਬਣਾਈ ਜਾਵਾਂ, ਉਹਦਾ ਕੀ ਫਾਇਦਾ। ਜਿਹੜੇ ਅਠਾਨਵੇਂ ਹੋਏ ਮੈਂ ਹਰਾ ਤੇ ਉਹ। ਗੱਲ ਤਾਂ ਇਹ, ਉਹ ਪਾਣੀ ਸਾਰਾ ਕੁਝ ਸਹੀ ਹੁੰਦਾ, ਗੱਲ ਤਾਂ ਇਹ ਵੀ ਹਨਾ ਕਿਸੇ ਬੰਦੇ ਦੇ ਉੱਡਦੇ ਨਹੀਂ ਕਬੂਤਰ ਜਦੋਂ ਕਈ ਵਾਰੀ ਉਹ ਐਂ ਵੀ ਪਾ ਆਂਦਾ, ਤੇ ਕਈ ਵਾਰੀ ਕਿਸੇ ਨੂੰ ਕਿਸੇ ਪਾਸਿਓਂ ਮਿਲ ਜੇ, ਅਗਲਾ ਕਹਿੰਦਾ ਯਾਰ ਆਪਣੇ ਤਾਂ ਕੰਮ ਦਾ ਹੈ ਨਹੀਂ ਨਾ, ਆਪਾਂ ਇਹ ਲਾਉਣਾ ਕਰਦੇ ਪਾ ਦੇ ਯਾਰ, ਕਿਸੇ ਨੂੰ ਕਿਸੇ ਦਾ ਭਲਾ ਹੋ ਜੂ। ਵਿੱਚ ਬੰਦੇ ਇਹੋ ਜਿਹੇ ਭਲਾ ਕਰਨ ਵਾਲੇ ਵੀ ਹੈਗੇ ਆ, ਉਹ ਪਾ ਆਉਂਦੇ ਆ ਹਨਾ। ਪਰ ਉੱਥੇ ਉਹ ਪਾਣੀ, ਜੇ ਮੈਂ ਅੱਗੇ ਵੀਡੀਓ ਪਾਈ ਸੀ, ਬਹੁਤ ਬੰਦੇ ਨੇ ਮੈਸੇਜ ਕਰੇ, ਬਹੁਤ ਬੰਦੇ, ਜੇ ਆਪਾਂ ਨੂੰ ਪਾਣੀ ਸਮਝਣਾ ਆ ਗਿਆ ਬਹੁਤ ਕੁ ਫਰਕ ਪੈ ਜਾਂਦਾ ਇਹਦੇ ਨਾਲ।
ਪਾਣੀ ਪਾਣੀ ਦਾ ਵੀ ਅੱਡੋ ਅੱਡ ਸਿਸਟਮ ਆ। ਹੁਣ ਵਿੱਚ ਬੰਦੇ ਇੱਕ ਬਦਾਮ ਨਾਲ ਵੀ ਬਾਜੀ ਉਡਾ ਜਾਂਦੇ ਆ ਤੇ ਵਿੱਚ ਬੰਦੇ ਪੰਜ ਤੋਂ ਘੱਟ, ਸੱਤ ਤੋਂ ਘੱਟ ਲਾਉਂਦੇ ਹੀ ਨਹੀਂ। ਉਹ ਹੁਣ ਕਈ ਬੰਦੇ ਕਹਿ ਦਿੰਦੇ ਆ, ਜੇ ਤਾਂ ਹੁਣ ਇੱਕ ਵਾਲਾ ਵੀਡੀਓ ਪਾਉਂਦਾ ਹੈ ਡੂਢ ਵਾਲਾ, ਉਹਨੂੰ ਅਗਲਾ ਕਹਿੰਦਾ ਇਹ ਝੂਠ ਬੋਲਦਾ। ਜੇ ਕੋਈ ਸੱਤ ਵਾਲਾ ਵੀਡੀਓ ਪਾਉਂਦਾ, ਉਹਨੂੰ ਕਹਿੰਦਾ ਅਗਲਾ ਇਹ ਝੂਠ ਬੋਲਦਾ। ਹੁਣ ਕਾਰਨ ਝੂਠ ਦੋਨੇ ਨਹੀਂ ਬੋਲਦੇ, ਕਈ ਵਾਰੀ ਸੱਚੇ ਦੋਨੇ ਹੀ ਆ। ਕਾਰਨ ਉੱਥੇ ਕੀ ਹੁੰਦਾ ਬਾਈ, ਪਾਣੀ ਦੇ ਵਿੱਚ ਹੁਣ ਮੰਨ ਕੇ ਚੱਲੋ ਪਾਣੀ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ, ਹੁਣ ਤਾਂ ਵੈਸੇ ਸੋਧ ਬਹੁਤ ਕਰੀ ਜਾਂਦੇ ਵਿੱਚ, ਕਈ ਬੰਦੇ ਨੇ ਪੰਜ ਪੰਜ ਸੱਤ ਸੱਤ ਚੀਜ਼ਾਂ ਦੇ ਵੀ ਪਾਣੀ ਬਣਾਈ ਬੈਠੇ ਆ। ਤੇ ਉਹਦੇ ਵਿੱਚ ਕੀ ਹੁੰਦਾ ਚੱਕਰ, ਪਾਣੀ ਦੇ ਵਿੱਚ ਪਾਣੀ ਦੇ ਵਿੱਚ ਵਿੱਚ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਕਬੂਤਰ ਦੀ ਰਿਹਾਇਸ਼ ਬਣਾਉਂਦੀਆਂ ਨੇ। ਜਿਵੇਂ ਹੁਣ ਮੰਨ ਕੇ ਚਲੋ ਵੀਹ ਦਾਣਾ, ਵੀਹ ਦਾਣੇ ਦਾ ਕਬੂਤਰ ਤੁਸੀਂ ਪਲਟ ਨਹੀਂ ਸਕਦੇ। ਨਹੀਂ ਦੱਸਿਆ ਕਿਸੇ ਨੇ, ਨਾ ਦੱਸੇ, ਪਰ ਆਪਾਂ ਦੱਸ ਦਿੰਦੇ ਹਾਂ ਵੀ ਵੀਹ ਦਾਣਾ ਜੇ ਲਗਾਤਾਰ ਤੁਸੀਂ ਵੀ ਪੀ ਜਾਓ ਨਾ ਰਾਤ ਨੂੰ ਭਿਉਂ ਕੇ, ਤੇ ਕਦੇ ਮੈਨੂੰ ਫੋਨ ਕਰਕੇ ਯਾਦ ਹੀ ਕਰ ਲਿਆ ਕਰੋਗੇ, ਨਾ ਵੀ ਫੋਨ ਕਰੋਗੇ ਊਂ ਯਾਦ ਕਰ ਲਿਆ ਕਰੋਗੇ। ਅੱਧਾ ਚਮਚਾ ਰੋਜ਼ ਰਾਤ ਨੂੰ ਭਿਉਂ ਦਿਓ ਤੇ ਉਹਦਾ ਪਾਣੀ ਕੁੱਟ ਲਓ, ਕੁੱਟ ਕੇ ਭਿਉਂ ਦਿਓ, ਉਹਦਾ ਪਾਣੀ ਨਿਤਾਰੋ, ਸਵੇਰੇ ਉਹਨੂੰ ਪੀ ਲਓ ਸਮਾਰ ਕੇ ਨਿਤਾਰ ਕੇ, ਉਹਦੀ ਜਲਬ ਜੀ ਬਣ ਜੂ, ਉਹ ਵੀ ਪੀਣੀ ਹੈ, ਉਹਦਾ ਬੀਜ ਕੱਢਣਾ ਇਕੱਲਾ। ਤੇ ਪੀਓ ਮਹੀਨਾ ਵੀਹ ਦਿਨ ਲਗਾਤਾਰ, ਤੇ ਮੈਨੂੰ ਫੋਨ ਕਰਕੇ ਦੱਸ ਆਪ ਦੱਸੋਗੇ ਤੁਸੀਂ ਵੀ ਵਾਕਈ ਰਿਜ਼ਲਟ ਉਹਨੇ ਦਿੱਤਾ ਜਾਂ ਨਾ ਦਿੱਤਾ। ਤੇ ਉਹ ਚੀਜ਼ਾਂ ਵੀ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਕਈ ਚੀਜ਼ਾਂ ਜਿਹੜੀਆਂ ਰਿਹਾਇਸ਼ ਬਣਾਉਂਦੀਆਂ, ਉਹ ਕਬੂਤਰ ਨੂੰ ਤੁਸੀਂ ਪਲਟ ਨਹੀਂ ਸਕਦੇ। ਜੇ ਪਲਟ ਤਾਂ ਤੁਹਾਡਾ ਕਬੂਤਰ ਖਤਮ ਆ, ਠੀਕ ਆ। ਦੂਜੇ ਪਾਣੀ ਨਾਲ ਜਿਵੇਂ ਮਰਜ਼ੀ ਪਲਟੀ ਜਾਓ, ਕੁਛ ਕਰੀ ਜਾਓ, ਕਿਉਂਕਿ ਉਹਨੂੰ ਬਦਾਮ ਹੀ ਸੱਤ ਅੱਠ ਦਿੱਤੇ ਹੁੰਦੇ ਆ ਕਈ ਕਬੂਤਰ, ਉਹ ਉਹ ਸੱਤ ਅੱਠ ਵਾਲਾ ਕੰਮ ਹੈ। ਉਹ ਚੀਜ਼ਾਂ ਇਹੋ ਜਿਹੀਆਂ ਵਿੱਚ ਉਹ ਕਬੂਤਰ ਦੀ ਰਿਹਾਇਸ਼ ਖਤਮ ਹੀ ਕਰਦੀਆਂ, ਸਾਫ਼ ਹੀ ਕਰਦੀਆਂ ਤੁਰੀਆਂ ਜਾਂਦੀਆਂ, ਠੰਡੀਆਂ ਹੀ ਇੰਨੀਆਂ ਹੁੰਦੀਆਂ, ਉਹ ਕਬੂਤਰ ਨੂੰ ਖਾਲੀ ਕਰ ਦਿੰਦੀਆਂ, ਆਪੇ ਕਬੂਤਰ ਨੇ ਉਹ ਹੋ ਜਾਣਾ, ਉਹ ਕਬੂਤਰ ਨੂੰ ਆਪੇ ਹੀ ਬਦਾਮ ਵੱਧ ਦੇਣੇ ਪੈਂਦੇ ਆ। ਉਹ ਚੀਜ਼ਾਂ ਪਾਣੀ ਦੇ ਵਿੱਚ ਆਪਾਂ ਨੂੰ ਚੀਜ਼ਾਂ ਜੇ ਆਪਾਂ ਪਾਉਣੇ ਆ ਨਾ, ਤਾਂ ਉਹਦਾ ਪਤਾ ਵੀ ਹੋਣਾ ਚਾਹੀਦਾ ਵੀ ਆਹ ਚੀਜ਼ ਆਹ ਕੰਮ ਕਰਦੀ ਆ, ਆਹ ਚੀਜ਼ ਆਹ। ਨਾਗਰ ਮੋਥਾ ਜਿਹੜੇ ਖਿਡਾਰੀ ਨੇ ਦੱਸਿਆ ਵੀ ਕੀ ਕੰਮ ਆਉਂਦਾ ਨਾਗਰ ਮੋਥਾ, ਨਾਗਰ ਮੋਥਾ ਹੱਡ ਪੈਰ ਦੁਖਦਿਆਂ ਤੋਂ ਪੈਂਦਾ, ਉਹ ਕੁੱਲ ਪਾਣੀ ਦੇ ਵਿੱਚ ਪੈਂਦਾ, ਕੀ ਕਹਿਣਾ ਕੋਈ ਨਾ ਪਾਉਂਦਾ ਹੋਵੇ, ਪਰ ਉਹਦੀ ਡੋਜ਼ ਆ, ਵੱਧ ਘੱਟ ਪੈ ਗਈ ਖਤਮ ਆ ਕਬੂਤਰ ਨਾਲ ਦੀ ਨਾਲ, ਠੀਕ ਆ। ਉਹ ਨਸ਼ੇ ਦਾ ਕੰਮ ਕਰ ਦਿੰਦਾ ਇੱਕ ਤਰ੍ਹਾਂ ਦਾ, ਦੇਸੀ ਜੜੀ ਬੂਟੀ ਆ ਹਾਲਾਂਕਿ ਉਹ ਬਾਈ, ਜਿੰਨਾ ਉਹ ਉਹ ਪਾਣੀ ਦੇ ਵਿੱਚ ਪੈ ਗਿਆ ਨਾ, ਜਿਹੜੇ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਹੱਡ ਪੈਰ ਦੁਖਦੇ ਆ, ਉਹ ਹੱਡ ਪੈਰ ਦੁਖਣ ਵਾਲਾ ਕੰਮ ਨਹੀਂ ਕਰਨ ਦਿੰਦਾ, ਨਸ਼ੇ ਦਾ ਕੰਮ ਕਰ ਦਿੰਦਾ ਇੱਕ ਤਰ੍ਹਾਂ ਦਾ। ਉਹ ਬਹੁਤ ਵਧੀਆ ਚੀਜ਼ ਆ। ਉਹ ਬਹੁਤ ਜੜੀਆਂ ਬੂਟੀਆਂ ਨੇ ਇਹੋ ਜਿਹੀਆਂ ਜਿਹੜੀਆਂ ਸ਼ੁੱਧ ਕਰਕੇ ਲੱਗਦੀਆਂ। ਹੁਣ ਮੰਨ ਕੇ ਚੱਲੋ ਕਿਸੇ ਨੇ ਪਾਣੀ ਦੇ ਵਿੱਚ ਕਹਿਤਾ ਵੀ ਆਹ ਚੀਜ਼ ਪਾ ਲਾ, ਉਹ ਪਾਣੀ ਦੇ ਵਿੱਚ ਪੈਣੀ, ਉਹਨੂੰ ਸ਼ੁੱਧ ਕਰਕੇ ਪੈਣਾ। ਜੇ ਹੁਣ ਆਪਾਂ ਲਿਆ ਕੇ ਸਿੱਧੀ ਪੰਸਾਰੀ ਤੋਂ ਲਿਆ ਕੇ ਪਾਣੀ ਦੇ ਵਿੱਚ ਕੁੱਟ ਲਈ, ਉਹਦਾ ਕੋਈ ਮਤਲਬ ਨਹੀਂ, ਉਹਦਾ ਕੋਈ ਕੰਮ ਨਹੀਂ, ਕੋਈ ਮਤਲਬ ਨਹੀਂ, ਉਹ ਬੇਕਾਰ ਹੋ ਜਾਣਾ ਆਪਣਾ।
ਵਿੱਚ ਚੀਜ਼ਾਂ ਇਹ ਜਿਹੀਆਂ ਪਾਣੀ ਦੇ ਵਿੱਚ ਕੁੱਟ ਲਓ, ਉਹਨੇ ਡੇਢ ਮਹੀਨੇ ਬਾਅਦ ਅਸਰ ਵਿੱਚ ਉਹਦੇ ਰਲਣਾ, ਫੇਰ ਕਿਤੇ ਜਾ ਕੇ ਉਹਨੇ ਕੰਮ ਕਰਨਾ ਆਪਦਾ। ਜੇ ਪਾਣੀ ਅੱਜ ਹੀ ਕੁੱਟ ਲਿਆ ਤੇ ਆਪਾਂ ਨਾਲ ਦੀ ਨਾਲ ਕਹਿ ਦਈਏ ਵੀ ਆਪਾਂ ਕੰਮ ਕਰ ਦਾਂਗੇ, ਉਹ ਨਹੀਂ ਕੰਮ ਕਰਦੀਆਂ, ਉਹ ਨਹੀਂ ਫਲ ਹੋ ਜਾਂਦੀਆਂ ਬਣਾਈਆਂ। ਫਿਰ ਆਪਾਂ ਨੂੰ ਐਂ ਹੁੰਦਾ ਵੀ ਹੋ ਕੀ ਗਿਆ ਕਬੂਤਰ ਨੂੰ ਯਾਰ, ਉੱਡਦੇ ਕਿਉਂ ਨਹੀਂ, ਲਾਸਟਾਂ 'ਚ ਜਾ ਕੇ ਬਹਿ ਜਾਂਦੇ ਆ, ਐਂ ਕਰ ਜਾਂਦੇ ਆ, ਉਹ ਕਰ ਜਾਂਦੇ ਆ। ਮੈਂ ਤਾਂ ਸਾਫ਼ ਜਿਹੀਆਂ ਗੱਲਾਂ ਹੀ ਦੱਸਣੀਆਂ, ਆਪਾਂ ਨੂੰ ਤਾਂ ਕੋਈ ਉਹ ਹੈ ਨਹੀਂ ਬਈ ਉਹਲਾ, ਨਾ ਕੋਈ ਆਪਾਂ ਨੂੰ ਐਂ ਵੀ ਕੋਈ ਉਹ ਨਾ ਉਹ ਚੱਕਰ। ਆਪਣਾ ਤਾਂ ਗੁਰੂ ਮਹਾਰਾਜ ਨੇ ਜਿੰਨਾ ਕੁ ਬਣਿਆ ਆਪਾਂ ਨੂੰ ਤਾਂ ਬਹੁਤ ਪਿਆਰ ਆ, ਚਾਰੇ ਪਾਸੇ ਵਧੀਆ ਬਣੀ ਵੀ ਆਪਣੀ, ਸਾਰੇ ਇੱਜ਼ਤ ਕਰਦੇ ਆ। ਪਰ ਆਪਾਂ ਕਹਿੰਦੇ ਜੇ ਗੱਲ ਦੱਸਣੀ ਆ ਤਾਂ ਪ੍ਰੋਪਰ ਦੱਸਾਂਗੇ ਸਹੀ, ਅਗਲੇ ਨੂੰ ਸਮਝ ਤਾਂ ਆਵੇ। ਜੇ ਹੁਣ ਗੱਲ ਗੋਲ ਜੀ ਕਰ ਗਿਆ, ਉਹ ਅਗਲੇ ਨੂੰ ਸਮਝ ਹੀ ਨਹੀਂ ਆਈ, ਉਹਦਾ ਬਣਾਈ ਦਾ ਵੀ ਕੋਈ ਫਾਇਦਾ ਨਹੀਂ ਵੀਡੀਓ। ਉਹ ਚੀਜ਼ ਆ ਵੀ ਮੈਨੂੰ ਬੋਲਣ ਦਾ ਫਿਰ ਕੋਈ ਫਾਇਦਾ ਨਹੀਂ ਜੇ ਆਪਾਂ ਗੋਲ ਗੱਲ ਕਰਨੀ ਹੈ। ਪਾਣੀ ਦੀ ਆਪਾਂ ਨੂੰ ਪਤਾ ਲੱਗ ਗਿਆ, ਸਮਝ ਆ ਗਈ ਵੀ ਇਹਦੇ ਵਿੱਚ ਆਹ ਚੀਜ਼ ਕਿਉਂ ਪਈ, ਆਹ ਚੀਜ਼ ਐਂ ਪਈ, ਆਹ ਚੀਜ਼ ਆਹ ਕੰਮ ਖਾਤਰ ਕੰਮ ਆਉਂਦੀ ਹੈ, ਤਾਂ ਆਪਾਂ ਪਾਰ ਆ ਕਹਾਣੀ ਬਾਬੇ ਦੀ ਕਿਰਪਾ ਨਾਲ। ਸਾਰਾ ਸਮਝ ਲੱਗ ਗਿਆ ਨਾ, ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ, ਆਪਾਂ ਆਪਦੇ ਹਿਸਾਬ ਨਾਲ ਸਾਰਾ ਕੁਝ ਤਿਆਰ ਕਰ ਸਕਦੇ। ਡੋਜ਼ ਆਪਾਂ ਨੂੰ ਪਤਾ ਲੱਗ ਜਾਣੀ, ਹੌਲੀ ਹੌਲੀ ਕਰ ਲਾਂਗੇ। ਪਾਣੀ ਇੱਕ ਬੰਦਾ ਆਪਦਾ ਪਾਣੀ ਆਪ ਤਿਆਰ ਵੀ ਕਰ ਸਕਦਾ ਜੇ ਕਰਨਾ ਹੋਵੇ, ਪਰ ਥੋੜ੍ਹਾ ਜਿਹਾ ਸਮਝ ਜੇ ਦਿਮਾਗ ਲਾਊਗਾ। ਨਹੀਂ ਨਹੀਂ ਬਾਕੀ ਬਾਬੇ ਦੀ ਕਿਰਪਾ ਨਾਲ ਜਿਵੇਂ ਕਹਿੰਦੇ ਆ ਵੀ ਚੰਗੇ ਬੰਦੇ ਨੂੰ ਚੰਗੇ ਪਰਮਾਤਮਾ ਮਿਲਾਉਂਦਾ, ਤੇ ਉਹ ਜੇ ਬੰਦੇ ਦੇ ਚੰਗੇ ਕਰਮ ਕਰੇ ਵੇ ਤਾਂ, ਜੇ ਬੰਦੇ ਦੇ ਦਿਲ 'ਚ ਮੈਲ ਆ ਫੇਰ ਨਹੀਂ, ਫੇਰ ਉਹਦਾ ਨਾ ਉਹਨੂੰ ਚੰਗਾ ਮਿਲੇ, ਨਾ ਉਹਦਾ ਚੰਗਾ ਕੋਈ ਹੋਵੇ, ਜਾਂ ਨਾ ਉਹਨੂੰ ਰਾਹ ਬਣੇ। ਨਹੀਂ ਬਾਈ, ਸੂਈ ਤੋਂ ਸੂਲਾਂ ਆਪਣੀਆਂ ਤਾਂ ਬਹੁਤ ਬਣਾਈਆਂ ਪਰਮਾਤਮਾ ਨੇ, ਬੜੀਆਂ ਔਕੜਾਂ ਮੁਸ਼ਕਲਾਂ ਦੇ ਵਿੱਚੋਂ ਨਿਕਲੇ, ਤੇ ਤਾਂ ਹੀ ਹੁਣ ਆਪਾਂ ਨੂੰ ਐਂ ਹੁੰਦਾ ਵੀ ਯਾਰ ਜੇ ਕਿਸੇ ਦਾ ਭਲਾ ਹੁੰਦਾ ਜਾਂ ਕੋਈ ਕਰਦਾ ਕਰੀ ਜਾਵੇ, ਅਗਲੇ ਨੇ ਆਪਦੀ ਕਿਸਮਤ ਜਿੱਤਣੀ, ਆਪਾਂ ਆਪਦੀ ਜਿੱਤਣੀ। ਹੁਣ ਸੌ ਉੱਡਦਾ ਬਾਈ, ਸੌ ਦਾ ਤਾਂ ਸੌ ਜਿੱਤਦਾ ਵੀ ਹੈ ਨਹੀਂ, ਕਿਸਮਤ ਵੀ ਆ ਜਾਣੀ ਆ ਬੰਦੇ ਦੀ ਨਾਲ, ਕਬੂਤਰ ਵੀ ਆ ਜਾਣਾ ਬੰਦੇ ਦਾ ਕਿੰਨਾ ਕੁ ਤਕੜਾ ਕਿੰਨਾ ਕੁ ਮਾੜਾ, ਬੰਦੇ ਦੀ ਮਿਹਨਤ ਵੀ ਨਾਲ ਆਉਣੀ ਆ ਵੀ ਉਹਨੇ ਕਿੰਨੀ ਕੁ ਕੇਅਰ ਕਰੀ ਹੋਈ ਸੀ ਕਬੂਤਰ ਦੀ, ਸਾਰੀਆਂ ਚੀਜ਼ਾਂ ਰਲ ਕੇ ਫੇਰ ਕਿਤੇ ਜਾ ਕਬੂਤਰ ਪਾਰ ਲੱਗਣਾ। ਹੁਣ ਸੌ ਦਾ ਸੌ ਇਹ ਤਾਂ ਹੈ ਨਹੀਂ ਵੀ ਪੰਜ ਹਜ਼ਾਰ ਰੁਪਈਆ ਸੌ ਦਾ ਸੌ ਉਹੀ ਉਹਨਾਂ ਨੂੰ ਜੂਏ ਸੱਟੇ 'ਚੋਂ ਆਏ ਵੇ ਜਾਂ ਠੱਗੀ ਠੋਰੀ ਲਾ ਕੇ ਬਣਾਇਆ ਤੇ ਐਂ ਸੱਟ ਕੇ ਆਉਣਾ ਵੀ ਕੋਈ ਗੱਲ ਨਹੀਂ ਆ ਘੁੱਗੀ ਵੀ ਡਾ ਦੇ ਓਏ ਇੱਥੇ ਪੰਜ ਹਜ਼ਾਰ ਲਾ ਕੇ। ਹਰੇਕ ਚੰਗਾ ਉਡਾਉਂਦਾ ਤੇ ਜਿੱਤਣਾ ਉਹਨੇ ਆ ਜਿਹਦੀ ਕਿਸਮਤ ਵੀ ਬਲਵਾਨ ਹੋਵੇ, ਜਿਹਦੇ ਕਰਮਾਂ 'ਚ ਪੈਸਾ ਹੈਗਾ ਪਰਮਾਤਮਾ ਦੀ ਕਿਰਪਾ ਨਾਲ, ਇਹ ਚੀਜ਼ ਹੁੰਦੀ ਹੈ। ਬਾਕੀ ਮੈਂ ਇਹ ਗੱਲ ਕਹਿਣਾ ਯਾਰ, ਗੇਮ ਨੂੰ ਸਮਝਣਾ, ਚੀਜ਼ ਨੂੰ ਸਮਝਣਾ ਸਿੱਖੋ। ਜਿੱਥੋਂ ਕੁਛ ਸਿੱਖਣ ਨੂੰ ਮਿਲਦਾ, ਜੀ ਜਿਹੜੀ ਵੀਡੀਓ 'ਚ ਮਿਲਦਾ, ਕਿਤੋਂ ਵੀ ਮਿਲਦਾ ਸਿੱਖ ਲਓ। ਜੇ ਆਪਾਂ ਨੂੰ ਚੰਗਾ ਮਿਲਦਾ ਸਿੱਖ ਲਓ, ਜੇ ਮਾੜਾ ਮਿਲਦਾ ਐਂ ਕੰਨ ਦੋਨੇ ਬੰਦ ਕਰ ਲਓ ਵੀ ਆਪਾਂ ਬਸ ਇੱਧਰ ਦੀ ਪਾਏ ਇੱਧਰ ਦੀ ਕੱਢ ਦਿਓ, ਨਹੀਂ ਚੁੱਪ ਕਰ ਜਾਓ ਬਸ। ਬਾਕੀ ਹੋਰ ਵੀ ਜਿੰਨੀ ਜਾਣਕਾਰੀ ਹੈਗੀ ਆਪਾਂ ਦੇਵਾਂਗੇ ਜ਼ਰੂਰ, ਕੋਈ ਗੱਲ ਨਹੀਂ।